ਜੋ ਉਪਜਿਓ ਸੋ ਬਿਨਸਰੈ, ਜੋ ਉਪਜਿਓ ਸੋ ਬਿਨਸਰੈ। ਪਰੋ ਆਜ ਕੇ ਗਾਲ, ਪਰੋ ਆਜ ਕੇ ਗਾਲ। ਜੋ ਉਪਜਿਓ ਸੋ ਬਿਨਸਰੈ, ਜੋ ਉਪਜਿਓ ਸੋ ਬਿਨਸਰੈ। ਨਾਨਕ ਹਰਿ ਗੁਣ ਗਾਏ।
ਆਮ ਆਦਮੀ ਪਾਰਟੀ punjab ਵਿੱਚ 13 ਸੀਟਾਂ ਜਿੱਤੇਗੀ, ਕਿਉਂਕਿ punjab ਦੇ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ 2 ਸਾਲਾਂ ਦੇ ਕੰਮਾਂ ਤੋਂ ਖੁਸ਼ ਹਨ। punjab ਦੇ ਡਿਪਟੀ ਸਪੀਕਰ ਜੈ ਸਿੰਘ ਰੋੜੀ ਨੇ ਬੰਗਾ ਵਿਖੇ ਸ਼ਹੀਦ ਬਲਵੰਤ ਸਿੰਘ ਸਰਹਾਲ ਦੀ 32ਵੀਂ ਬਰਸੀ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਜਵਾਬ ਆਮ ਜਨਤਾ ਵੋਟਾਂ ਦੇ ਕੇ ਦੇਵੇਗੀ। punjab ਕਾਂਗਰਸ ਦੇ punjab ਇੰਚਾਰਜ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ 13 ਵਿੱਚੋਂ 13 ਸੀਟਾਂ ਜਿੱਤਣ ਦੇ ਦਾਅਵੇ ਤੇ ਡਿਪਟੀ ਸਪੀਕਰ ਨੇ ਕਿਹਾ ਕਿ ਰਾਜਾ ਵੜਿੰਗ ਆਪਣੀ ਪਤਨੀ ਨੂੰ ਟਿਕਟ ਨਾ ਮਿਲਣ ਕਾਰਨ ਨਿਰਾਸ਼ ਹੋ ਕੇ ਇਹ ਬਿਆਨ ਦੇ ਰਹੇ ਹਨ।
ਸਰਦਾਰ ਬਲਵੰਤ ਸਿੰਘ ਜੀ, ਜੋ ਕਿ ਸਾਡੇ ਸਾਬਕਾ ਐਮਐਲਏ ਨੇ, 32ਵੀਂ ਬਰਸੀ ਜਿਹੜੀ ਹੈ ਉਹਨਾਂ ਦੇ ਪਿੰਡ ਸਰਹਾਲ ਕਾਦੀਆਂ ਦੇ ਵਿੱਚ ਮਨਾਈ ਗਈ ਹੈ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਬੰਗਾ ਹਲਕੇ ਤੋਂ ਵੀ ਔਰ ਪੂਰੇ punjab ਤੋਂ ਔਰ ਦੇਸ਼ ਵਿਦੇਸ਼ ਤੋਂ ਵੀ ਜਿਹੜੀ ਹੈ ਸੰਗਤ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਲਈ ਇਕੱਤਰ ਹੋਈ ਹੈ। ਸਰਦਾਰ ਕੁਲਜੀਤ ਸਿੰਘ ਸਰਹਾਲ ਸਾਹਿਬ, ਜੋ ਕਿ ਹਲਕਾ ਇੰਚਾਰਜ ਨੇ ਬੰਗਾ ਹਲਕੇ ਦੇ, ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਅੱਗੇ ਜਾ ਕੇ ਜਿਹੜਾ ਆ ਬਲਵੰਤ ਸਿੰਘ ਸਾਬਕਾ ਐਮਐਲਏ ਸਾਡੇ ਜਿਹੜੇ ਆ, ਉਹਨਾਂ ਦੇ ਦਿਸ਼ਾ ਨਿਰਦੇਸ਼, ਉਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਨੂੰ ਲੈ ਕੇ ਮੈਂ ਦੇਖ ਰਿਹਾ ਕਿ ਹਲਕੇ ਦੇ ਵਿੱਚ ਬੜਾ ਪਿਆਰ ਤੇ ਬੜਾ ਸਤਿਕਾਰ ਹੈ। ਹਲਕੇ ਭਰ ਤੋਂ ਐਡਾ ਵੱਡਾ ਇਕੱਠ ਇਹ ਸਾਬਤ ਕਰਦਾ ਕਿ ਸਰਦਾਰ ਬਲਵੰਤ ਸਿੰਘ ਕਾਦੀਆਂ ਸਾਹਿਬ ਜਿਹੜੇ ਸਰਹਾਲ ਸਾਹਿਬ ਸਾਡੇ ਇੱਥੋਂ 7 ਸਾਲ ਜਿਨ੍ਹਾਂ ਨੇ ਨੁਮਾਇੰਦਗੀ ਕੀਤੀ ਹੈ, ਉਹਨਾਂ ਦੇ ਬੇਟੇ ਜਿਹੜੇ ਆ ਉਹਨਾਂ ਦੇ ਅੱਗੇ ਜਿਹੜੇ ਆ ਸੰਸਕਾਰਾਂ ਨੂੰ ਅੱਗੇ ਲੈ ਕੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ।
ਇਲੈਕਸ਼ਨ ਨੂੰ ਲੈ ਕੇ, 24 ਦੀ ਇਲੈਕਸ਼ਨ ਹੈ, ਕੀ ਤਿਆਰੀਆਂ ਕੀ ਹੈ? ਬਿਲਕੁਲ ਸਰ, ਹੁਣ ਤਾਂ ਅਨਾਉਂਸ ਨਹੀਂ ਹੋਇਆ, ਤੁਹਾਡੀ ਕਿਤੇ ਨਾ ਕਿਤੇ।
ਤਿਆਰੀਆਂ ਤਾਂ ਲੋਕਾਂ ਨੇ ਕੀਤੀਆਂ ਹੋਈਆਂ, ਲੀਡਰਾਂ ਦੀ ਕਾਹਦੀ ਤਿਆਰੀ ਹੁੰਦੀ ਹੈ? ਲੋਕ ਅੱਜ ਪੱਬਾਂ ਭਾਰ ਹੈ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੇ 2 ਸਾਲ ਦੇ ਕੰਮਕਾਰ ਆ, ਉਹਨਾਂ ਤੇ ਮੋਹਰ ਲਾਣੀ ਔਰ 13-0 ਦੇ ਨਾਲ punjab ਜਿਹੜੇ ਵੱਡੇ ਮਾਰਜਨ ਦੇ ਨਾਲ ਜਿਹੜੇ ਆ ਲੋਕ ਸਭਾ ਦੇ ਵਿੱਚ ਭੇਜਣੇ ਆ।
ਪਰ ਕੇਜਰੀਵਾਲ ਦੀ ਕੇਜਰੀਵਾਲ ਸਾਹਿਬ ਦੀ ਗੈਰਹਾਜ਼ਰੀ ਨਾਲ ਫਰਕ ਪਏਗਾ?
ਇਹ ਜਿਹੜਾ ਜ਼ੁਲਮ ਦਾ ਜਵਾਬ ਵੋਟ ਦੇ ਨਾਲ ਲੋਕ ਦੇਣ ਜਾ ਰਹੇ ਆ। ਲੋਕੀ ਕਹਿ ਰਹੇ ਨੇ ਕਿ ਜਿਹੜੀ ਤਾਨਾਸ਼ਾਹੀ ਹੈ ਉਹਦਾ ਜਿਹੜਾ ਜੇ ਕਿਉਂ punjab ਜਿਹੜਾ ਸਾਡੀ ਸਟੇਟ ਹੈ, ਹਮੇਸ਼ਾ ਜਿਹਨੇ ਧੱਕਾ ਕੀਤਾ ਉਹਦੇ ਖਿਲਾਫ ਖੜੇ ਰਹੇ ਆ। ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ, ਜਿਹਦੇ ਬਾਰੇ ਅੱਜ ਤੱਕ ਕੱਟੜ ਇਮਾਨਦਾਰ ਦੀ ਗੱਲ ਕਰਦੇ ਆ ਔਰ ਵਿਰੋਧੀ ਵੀ ਗੱਲ ਕਰਦੇ ਨੇ, ਮੋਦੀ ਸਾਹਿਬ ਨੇ ਜਿਹੜਾ ਐਡਾ ਵੱਡਾ ਗੁਨਾਹ ਮੈਂ ਸਮਝਦਾ ਕੀਤਾ ਕਿ ਉਹਦਾ ਲੋਕ ਜਿਹੜੇ ਜ਼ੁਲਮ ਦਾ ਜਵਾਬ ਵੋਟ ਦੇ ਨਾਲ ਦੇਣਗੇ।
ਰਾਜਾ ਵੜਿੰਗ ਨੇ ਕਿਹਾ ਕਿ ਇਹ 13-0 ਹੋ ਜਾਊਗਾ ਤਾਂ ਮੈਂ ਰਿਜ਼ਾਈਨ ਦੇ ਦਾਂਗਾ, ਇਸਤੀਫਾ ਸੰਨਿਆਸ ਲੈ ਲਾਂਗਾ ਆਪਣੇ ਪਾਰਟੀ ਤੋਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿੰਨੀ ਕਿੰਨੀ ਕੁ ਵਾਰ ਰਿਜ਼ਾਈਨ ਦੇਣਗੇ? ਉਹਨਾਂ ਦੀ ਤਾਂ ਗੱਲ ਰੋਜ਼ੇ ਬਦਲੀ ਜਾਂਦੀ ਹੈ। ਉਹ ਤਾਂ ਕਿਉਂਕਿ ਹੁਣ ਬਹਾਨਾ ਲੱਭ ਰਹੇ, ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਨਹੀਂ ਦਿੱਤੀ ਗਈ, ਉਹ ਕਹਿੰਦੇ ਇਸੇ ਬਹਾਨੇ ਮੈਂ ਆਪਣੀ ਨਾਰਾਜ਼ਗੀ ਪਾਰਟੀ ਨੂੰ ਦੱਸਾਂ ਕਿ ਮੈਂ ਅਸਤੀਫਾ ਦੇ ਸਕਦਾ।
ਮੇਰੀ ਅਨੰਦਪੁਰ ਸਾਹਿਬ ਤੇ ਹਲੇ ਵੀ ਕਾਂਗਰਸ ਤੇ ਬੀਜੇਪੀ ਨੇ ਉਮੀਦਵਾਰ ਨਹੀਂ ਖੜਾ ਕੀਤਾ।
ਸੌਰੀ?
ਇਹਦਾ ਕੀ ਸ੍ਰੀ ਅਨੰਦਪੁਰ ਸਾਹਿਬ ਸੀਟ ਤੋਂ ਉਮੀਦਵਾਰ ਕਾਂਗਰਸ ਅਤੇ ਬੀਜੇਪੀ ਨੇ ਉਮੀਦਵਾਰ ਨਹੀਂ ਖੜਾ ਕੀਤਾ, ਕਾਰਨ ਕੀ ਹੈ?
ਬੀਜੇਪੀ ਤੇ ਕਾਂਗਰਸ ਦੇ ਨਾਲ ਅਕਾਲੀ ਦਲ ਵੀ ਕਹਿ ਸਕਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਬਾਦਲ ਸਾਹਿਬ ਵੀ ਜਿਹੜੇ ਆ, ਉਹ ਵੀ ਕਹਿ ਚੁੱਕੇ ਮੈਂ ਇਲੈਕਸ਼ਨ ਨਹੀਂ ਲੜਨਾ। ਅੱਜ punjab ਦੇ ਹਾਲਾਤ ਇਹ ਆ ਕਿ ਬੀਜੇਪੀ, ਕਾਂਗਰਸ, ਅਕਾਲੀ ਦਲ ਨਹੀਂ, ਮੈਂ ਕਹੂੰਗਾ, ਮੈਂ ਬਾਦਲ ਕਿਆਂ ਨੂੰ ਕਹੂੰਗਾ ਕਿ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਕਿਉਂਕਿ ਲੋਕਾਂ ਦੀ ਆਵਾਜ਼ ਇਹ ਆ ਕਿ punjab ਦੇ ਵਿੱਚ ਉਹ ਕੰਮ ਹੋਇਆ ਜੋ ਪਿਛਲੇ 75 ਸਾਲਾਂ ਦੇ ਵਿੱਚ ਨਹੀਂ ਹੋਇਆ। ਇਹਦੇ ਵਿੱਚ ਸਭ ਤੋਂ ਵੱਡਾ ਕੰਮ ਤੁਸੀਂ ਕਹਿ ਸਕਦੇ ਹੋ ਕਿ ਬਿਜਲੀ, SC BC general category ਜਿਹੜੀ ਹੈਗੀ, ਉਹ ਕਹਿੰਦੇ ਸਾਡਾ ਤਾਂ 10-10 20-20 ਹਜ਼ਾਰ ਰੁਪਇਆ ਬਿਜਲੀ ਦਾ ਬਿੱਲ ਆਉਂਦਾ ਸੀ। ਅੱਜ punjab ਦਾ ਪੁੱਤ ਮਾਨਯੋਗ ਭਗਵੰਤ ਮਾਨ, ਉਹਨੇ ਕੰਮ ਕਰਕੇ ਦਿਖਾਇਆ। ਅੱਜ punjab ਦੇ ਪਾਣੀਆਂ ਦੀ ਗੱਲ ਤਾਂ ਹਰੇਕ ਬੰਦਾ ਕਰਦਾ, ਜੇਕਰ ਜਿਹੜਾ ਵੇਸਟੇਜ ਪਾਣੀ ਆਲੇ ਦੁਆਲੇ ਘੁੰਮਦਾ ਸੀ, ਜੇਕਰ ਖੇਤਾਂ ਤੱਕ, ਟੇਲਾਂ ਤੱਕ, ਨਹਿਰਾਂ ਤੱਕ ਪਹੁੰਚਾਇਆ ਤਾਂ ਮਾਨਯੋਗ ਭਗਵੰਤ ਮਾਨ ਜੀ ਨੇ ਕਰਾਇਆ। ਐਜੂਕੇਸ਼ਨ, ਹੈਲਥ, ਐਨਵਾਇਰਮੈਂਟ, ਇਨਫਰਾਸਟ੍ਰਕਚਰ ਤੇ ਕੰਮ ਕੀਤਾ ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਤੇ ਲੋਕ ਉਹਨਾਂ ਤੇ ਮੋਹਰ ਲਾਉਣ ਲਈ ਤਿਆਰ ਬਰ ਤਿਆਰ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਿ ਅੱਜ ਮੇਰੇ ਪਿਤਾ ਜੀ ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ ਜੀ ਦੀ 32ਵੀਂ ਬਰਸੀ ਤੇ ਤੁਸੀਂ ਸਾਰਿਆਂ ਨੇ ਬਹੁਤ ਕੀਮਤੀ ਸਮਾਂ ਕੱਢਿਆ ਔਰ ਅੱਜ ਉਹਨਾਂ ਦੀ ਬਰਸੀ ਬੜੀ ਸ਼ਰਧਾ ਦੇ ਨਾਲ ਉਹਨਾਂ ਦੇ ਜੱਦੀ ਪਿੰਡ ਸਰਹਾਲ ਕਾਦੀਆਂ ਵਿਖੇ ਮਨਾਈ ਗਈ ਹੈ। ਇਸ ਮੌਕੇ 'ਤੇ ਜਿੱਥੇ ਸਾਰੇ ਹੀ ਆਪਣੇ ਸੀਨੀਅਰ ਲੀਡਰ ਸਾਹਿਬਾਨ ਦਾ, ਸਾਰੇ ਹੀ ਆਪਣੇ ਸਾਥੀਆਂ ਦਾ, ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਇੱਥੇ ਮੈਨੂੰ ਹੱਲਾਸ਼ੇਰੀ ਦਿੱਤੀ ਔਰ ਪਿਆਰ ਸਤਿਕਾਰ ਸਰਹਾਲ ਪਰਿਵਾਰ ਨੂੰ ਦਿੱਤਾ, ਕਿ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਵਿਸ਼ਵਾਸ ਨੂੰ ਇਹਨਾਂ ਦੇ ਨੂੰ ਮੈਂ ਕਾਇਮ ਰੱਖਦਾ ਹੋਇਆ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਾਂਗੇ। ਤੇ ਸੋ ਮੈਂ ਅੱਜ ਦੇ ਦਿਨ 'ਤੇ ਇਹ ਇੱਕ ਕਹਿਣਾ ਚਾਹਾਂਗਾ ਕਿ ਸਾਨੂੰ ਆਪਣੇ ਕਦੇ ਵੀ ਮਾਂ ਬਾਪ ਨੂੰ ਔਰ ਆਪਣੇ ਗੁਰੂ ਨੂੰ ਨਹੀਂ ਭੁੱਲਣਾ ਚਾਹੀਦਾ ਔਰ ਆਪਣੇ ਲੋਕਾਂ ਨੂੰ ਨਹੀਂ ਕਦੇ ਭੁੱਲਣਾ ਚਾਹੀਦਾ, ਲੋਕਾਂ ਵਿੱਚ ਹੀ ਰੱਬ ਵਸਦਾ। ਸੋ ਇਹਨਾਂ ਗੱਲਾਂ 'ਤੇ ਆਪਾਂ ਆਪਣਾ ਜੀਵਨ ਬਤੀਤ ਕਰੀਏ ਤਾਂ ਜੀਵਨ ਸਫਲ ਹੋ ਜਾਏਗਾ।
ਸਰਦਾਰ ਸਾਹਿਬ, 24 ਦੀ ਇਲੈਕਸ਼ਨ ਹੈ, ਤੁਸੀਂ ਬੰਗਾ ਦੇ ਇੰਚਾਰਜ ਹੋ, ਕਿਹੜੇ ਖਾਸ ਮੁੱਦੇ ਲੱਗਦੇ ਆ ਵੀ ਇਸ ਵਾਰ ਜਿਹੜੇ ਉਠਾਏ ਜਾਣਗੇ?
ਦੇਖੋ, ਜਿਹੜੀ ਇਲੈਕਸ਼ਨ ਦੀ ਗੱਲ ਆ, ਗੁਰੂ ਘਰ ਤੇ ਇਲੈਕਸ਼ਨ ਕੋਡ ਲੱਗਾ ਹੈਗਾ, ਉਹ punjab ਦੀ ਜਨਤਾ, ਦੇਸ਼ ਦੀ ਜਨਤਾ ਅੱਜ ਸਾਰੇ ਮੁੱਦਿਆਂ ਨੂੰ ਜਾਣਦੀ ਆ ਔਰ ਲੋਕੀ ਹੀ ਲੀਡਰ ਹਨ, ਲੋਕੀ ਹੀ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ, ਲੋਕੀ ਇਮਾਨਦਾਰੀ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ, ਲੋਕੀ ਵਫਾਦਾਰੀ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਉਹਦਾ ਰਿਜ਼ਲਟ 2024 ਦੇ ਵਿੱਚ।
ਬੰਗਾ 'ਚ ਤੁਹਾਨੂੰ ਕੀ ਲੱਗਦਾ, ਕਿਹੜੀ ਕਿਹੜੀ ਖਾਸ ਪ੍ਰੋਬਲਮ ਹੈ, ਕਿਹੜੇ ਖਾਸ ਖਾਸ ਰਹਿੰਦੇ ਜਿਹੜੇ ਅਧੂਰੇ ਕੰਮ ਨੇ?
ਬੰਗਾ ਦੇ ਵਿੱਚ ਬਹੁਤ ਇਸ਼ੂ ਹਨ, ਭਾਵੇਂ ਸਬ ਡਿਵੀਜ਼ਨ ਬਣੀ ਨੂੰ ਅੱਜ 10 ਸਾਲ ਤੋਂ ਵੱਧ ਸਮਾਂ ਹੋ ਗਿਆ ਔਰ ਇੱਥੇ ਜੁਡੀਸ਼ਰੀ ਕੰਪਲੈਕਸ ਬਣਨਾ ਚਾਹੀਦਾ ਸੀ, ਉਹ ਵੀ ਨਹੀਂ ਬਣਿਆ ਸਾਡੇ, ਕਿਉਂਕਿ ਬੰਗਾ ਦੇ ਲੋਕਾਂ ਨੂੰ ਸਾਰਿਆਂ ਨੂੰ ਨਵਾਂ ਸ਼ਹਿਰ ਜਾਣਾ ਪੈਂਦਾ ਔਰ ਬੱਸ ਸਟੈਂਡ ਅਪਗ੍ਰੇਡ ਹੋਣਾ ਚਾਹੀਦਾ। ਔਰ 75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਵਿਖੇ ਨਹੀਂ ਬੱਸ ਸਟੈਂਡ ਬਣਿਆ ਹਾਲੇ ਤੱਕ ਉਹਨਾਂ ਦਾ ਬਣਿਆ। ਔਰ ਕਈ ਹੈਗੀਆਂ, ਭਾਵੇਂ ਬੰਗਾ ਦੇ ਹਸਪੀਟਲ ਨੂੰ ਜੋ ਸਬ ਡਿਵੀਜ਼ਨ ਲੈਵਲ ਦਾ ਹਾਲੇ ਤੱਕ ਦਰਜਾ ਨਹੀਂ ਮਿਲਿਆ, ਉਹ ਮੇਰੀ ਪਹਿਲ ਰਹੇਗੀ ਜਦੋਂ ਇਲੈਕਸ਼ਨ ਕੋਡ ਤੋਂ ਬਾਅਦ ਵਿੱਚ ਸੀਐਮ ਸਾਹਿਬ ਨਾਲ ਔਰ ਸਾਰੇ ਉਹਨਾਂ ਨਾਲ ਸਲਾਹ ਕਰਕੇ ਮੰਤਰੀ ਸਾਹਿਬਾਨਾਂ ਨਾਲ ਉਹ ਕੰਮ ਕਰਵਾਵਾਂਗੇ। ਔਰ ਸਭ ਤੋਂ ਵੱਡਾ ਕਿ ਮੇਰਾ ਜੋ ਸੁਪਨਾ ਹੈ ਕਿ ਬੰਗੇ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਂ 'ਤੇ ਜਾਂ ਜ਼ਿਲ੍ਹੇ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਂ 'ਤੇ ਇਹ ਮੈਡੀਕਲ ਕਾਲਜ ਜੇ ਬਣ ਜਾਵੇ ਤਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦਾ ਕਿਤੇ ਨਾ ਕਿਤੇ ਭਲਾ। ਹੋਰ ਵੀ ਬਹੁਤ ਮੁੱਦੇ ਆ, ਉਹਨਾਂ 'ਤੇ ਆਉਣ ਵਾਲੇ ਸਾਲਾਂ ਵਿੱਚ ਜਦੋਂ ਇਲੈਕਸ਼ਨ ਕੋਡ ਤੋਂ ਬਾਅਦ ਵਿੱਚ ਕੰਮ ਕਰਾਂਗੇ।
ਤੁਹਾਡੀ ਸਰਕਾਰ 2 ਸਾਲ ਹੋ ਗਏ, ਕਿਆ ਤੁਸੀਂ ਕੋਈ ਮੁੱਦਾ ਚੱਕੇ ਨਵਾਂ ਆਪਣੇ ਬੰਗਾ ਦੇ ਕਿ ਇਸ ਤਰ੍ਹਾਂ ਬੱਸ ਅੱਡੇ ਤੁਸੀਂ ਕਹਿ ਰਹੇ ਹੋ ਸਮੱਸਿਆ ਹੈਗਾ, ਤੁਸੀਂ ਮੁੱਦਾ ਚੱਕੇ?
ਇੱਕ ਗੱਲ ਆ ਕਿ ਸੀਐਮ ਸਾਹਿਬ ਨੇ, ਇੱਕ ਪਹਿਲੇ ਸੀਐਮ ਸਾਹਿਬ ਆ ਜਿਨ੍ਹਾਂ ਨੇ ਰਾਜ ਘਰਾਣਿਆਂ ਵਿੱਚੋਂ ਨਿਕਲ ਕੇ ਜਾਂ ਰਾਜ ਮਹਿਲਾਂ ਚੋਂ ਨਿਕਲ ਕੇ ਬੰਗਾ ਦੇ, ਆਪਾਂ ਵਡਭਾਗੀ ਹਾਂ ਕਿ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਆ ਕੇ ਆਪਣੇ ਸੇਵਾ ਕਾਲ ਦੀ ਐਜ ਮੁੱਖ ਮੰਤਰੀ ਓਥ ਚੁੱਕੀ, ਸਹੁੰ ਚੁੱਕੀ। ਔਰ ਅੱਜ ਉਹ ਹਰ ਸਾਲ ਵਿੱਚ, ਮੇਰਾ ਖਿਆਲ ਅੱਗੇ ਕੋਈ ਸੀਐਮ ਇੱਥੇ ਆਉਂਦੇ ਨਹੀਂ ਸੀ ਹੁੰਦੇ, ਹਰ ਸਾਲ ਦੇ ਵਿੱਚ ਦੋ ਜਾਂ ਤਿੰਨ ਵਾਰ ਉਹ ਆਉਂਦੇ ਆ। ਉਹਨਾਂ ਦੇ ਧਿਆਨ 'ਚ ਇੱਕ ਗੱਲ ਹੈਗੀ ਆ, ਉਹਨਾਂ ਦੇ ਦਿਲ ਦੇ ਵਿੱਚ ਹੈ। ਔਰ ਮੈਂ ਤਾਂ ਇਹ ਚਾਹਾਂਗਾ ਕਿ ਉਹ ਬੰਗੇ ਨੂੰ ਅਡੋਪਟ ਕਰ ਲਣ, ਅਡੋਪਟ ਕਰਕੇ ਜਿੰਨੀਆਂ ਵੀ ਬੇਸਿਕ ਸਹੂਲਤਾਂ ਲੋਕਾਂ ਨੂੰ ਜਾਂ ਬੰਗੇ ਨੂੰ ਚਾਹੀਦੀਆਂ ਹਨ, ਉਹ ਆਉਣ ਵਾਲੇ ਸਾਲਾਂ 'ਚ ਪੂਰੀਆਂ।
ਲੋਕਾਂ ਦੇ ਕੋਲ ਕੀ ਮੰਗ ਲੈ ਕੇ ਜਾਓਗੇ ਤੁਸੀਂ, ਕਿਹੜੇ ਮੁੱਦੇ ਲੈ ਕੇ ਜਾਓਗੇ, ਬੰਗਾ ਦੇ ਵਿਕਾਸ ਲਈ ਕੀ ਕੀਤਾ?
ਬੰਗਾ ਦੇ ਜੇ ਵਿਕਾਸ ਦੀ ਗੱਲ ਕਰੀਏ ਤਾਂ ਪਿਛਲੇ 4 ਸਾਲ ਤੋਂ ਜੋ ਬੰਗਾ ਸਿਟੀ ਦਾ ਵਿਕਾਸ ਰੁਕਿਆ ਸੀ, ਉਹ ਵੀ ਆਪਾਂ ਚਾਲੂ ਕਰਵਾਇਆ ਇਲੈਕਸ਼ਨ ਕੋਡ ਤੋਂ ਪਹਿਲਾਂ। ਔਰ ਬੰਗਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬਿਨਾਂ ਭੇਦਭਾਵ, ਇੱਕ ਵੀ ਪਿੰਡ ਦਾ ਸਰਪੰਚ ਕੋਈ ਕਹਿ ਦੇਵੇ ਜਾਂ ਪੰਚਾਇਤ ਕਹਿ ਦੇਵੇ, ਬਿਨਾਂ ਭੇਦਭਾਵ ਕੰਮ ਕਰਵਾਏ ਔਰ ਕਿਸੇ ਦਾ ਵੀ ਕੰਮ ਰੁਕਵਾਇਆ ਨਹੀਂ ਔਰ ਕੰਮ ਕਰਵਾਉਣ ਦੇ ਵਿੱਚ ਵਿਸ਼ਵਾਸ ਰੱਖਿਆ। ਔਰ ਵਿਸ਼ੇਸ਼ ਤੌਰ 'ਤੇ 14 ਮੁਹੱਲਾ ਕਲੀਨਿਕ ਵੀ ਆਏ ਔਰ ਉਸ ਤੋਂ ਇਲਾਵਾ ਸਕੂਲ ਆਫ ਹੈਵੀਨੈਸ ਪਾਸ ਹੋ ਚੁੱਕਾ ਹੈਗਾ, ਉਹ ਸਕੂਲ ਇਲੈਕਸ਼ਨ ਕੋਡ ਤੋਂ ਬਾਅਦ ਸਟਾਰਟ ਹੋ ਜਾਵੇਗਾ। ਕਈ ਕੰਮ ਹੈਗੇ ਆ ਕਿ ਜਿਹੜੇ ਹੋਏ ਆ, ਪਰ ਹਾਲੇ ਵੀ ਕਾਫੀ ਕੰਮ ਰਹਿੰਦੇ ਆ। ਜਿੱਦਾਂ ਕਹਿੰਦੇ ਨਹੀਂ ਕਿ 75 ਸਾਲਾਂ ਦੇ ਰੁਕੇ ਹੋਏ ਕੰਮ ਉਹ 2 ਸਾਲਾਂ 'ਚ ਨਹੀਂ ਕਰਵਾ ਸਕਦੇ। ਔਰ ਜੇ ਆਪਾਂ ਆਪਣੇ ਬੂਟਾਂ ਦੇ ਤਸਮਿਆਂ ਦੀ ਵੀ 6 ਮਹੀਨੇ ਨਾਲ ਗੱਠ ਖੋਲ੍ਹੀਏ ਤਾਂ ਉਹਨੂੰ ਵੀ ਕਿਸੇ ਛੁਰੀ ਨਾਲ ਜਾਂ ਤਿੱਖੀ ਚੀਜ਼ ਨਾਲ ਕੱਟਣਾ ਪੈਂਦਾ ਹੈ। ਇਹ 75 ਸਾਲਾਂ ਦੇ ਰੁਕੇ ਕੰਮ ਆਉਣ ਵਾਲੇ ਸਾਲਾਂ 'ਚ ਹੋਣਗੇ।
ਹਾਂਜੀ, ਤੁਸੀਂ ਅੱਜ ਇੱਥੇ ਆਏ।
ਜੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕੁਲਜੀਤ ਸਿੰਘ ਸਰਹਾਲ ਜੀ, ਹਲਕਾ ਇੰਚਾਰਜ ਬੰਗੇ ਤੋਂ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਕਿ ਅੱਜ ਤੋਂ 32 ਸਾਲ ਪਹਿਲਾਂ ਇਸ ਦੇਸ਼ ਲਈ, ਇਸ ਕੌਮ ਲਈ, ਪੰਜਾਬੀਆਂ ਲਈ ਆਪਣੀ ਜਾਨ ਸ਼ਹਾਦਤ ਦੇ ਕੇ ਜਿਹੜੇ ਸ਼ਹੀਦ ਹੋਏ ਨੇ, ਅੱਜ ਉਹਨਾਂ ਦੀ 32ਵੀਂ ਬਰਸੀ ਮੌਕੇ ਅਸੀਂ ਆਪਣੇ ਵੱਲੋਂ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ ਜੀ। ਔਰ ਉਹਨਾਂ ਸਾਰਿਆਂ ਨੂੰ ਅਸੀਂ ਸਜਦਾ ਕਰਦੇ ਹਾਂ ਕਿਉਂਕਿ ਉਹਨਾਂ ਨੇ ਆਪਣੇ ਲੋਕਾਂ ਦੇ ਲਈ ਜਿਹੜੀ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ।
ਬੇਨਤੀ ਪਾਰ ਨਾਨਕ ਦਾਸ ਤਮ ਵਿਹਾਰ। ਪੂਰਨ ਪੂਰੈ ਦਿਆਲ ਸਭ ਉਪਰ ਹੋਤ ਕਿਰਪਾਲ, ਆਪਣੇ ਕਰਤੱਵ ਜਾਣੈ ਆਪ, ਅੰਤਰਜਾਮੀ ਨਿਰੋਗੀ ਆਪ ਪ੍ਰਤਿਪਾਲੈ ਜੀਅ ਨੂੰ ਭਾਨ ਜੋ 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 ਰੂਪ ਤਿਸੇ ਧਿਆਨ ਚਿਤ ਭਾਵੈ ਤਿਸ ਲਏ ਮਿਲਾਏ, ਭਗਤ ਕਰੇ ਹਰਿ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ, ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ, ਇਹ ਲੋਕ ਸੁਖੀ ਪਰਲੋਕ ਸੋਹਿਲੇ। ਕੇ ਗੁਣ ਗਾਵੋ ਕਰਮ ਧਰਮ ਕੈ ਸੁਹਾਵ। ਆਠ ਪਹਿਰ ਪ੍ਰਭ ਕੇ ਗੁਣ ਰਾਮ ਗਿਆਨ ਬਿਨ ਤੈ ਅੰਧੇਰਾ, ਸੁਨ ਉਪਦੇਸ਼ ਤੈ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ, ਹਲਤ ਪਲਤ ਤੁਲੇ ਸੁਆ ਰਾਮ ਨਾਮ ਅੰਤਰ ਵਪਾਰ ਕਰੋ ਵਪਾਰੀ, ਦਰਗਾਹ ਤੇ ਬਹਿ ਕੇ ਕੁਮਾਰੀ, ਕਾਟੇ ਗੁਣ ਕੋ ਮਨ ਮਾਹਿ, ਨਾਨਕ ਮੋਰ ਨਾ ਹੋਇ ਜਾਇ, ਦੇਖੈ ਤੂੰ ਕਹਾਂ ਕੋ ਜਾਇ, ਉਗਰੈ ਰਖਨਹਾਰ ਧਿਆਇ। ਨਿਰਭਉ ਜਪੈ ਸਗਲ ਪਾਪ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ, ਜਿ ਪ੍ਰਭ ਰਾਖੈ ਤਿਸ ਨਾਹੀ ਦੋਖ, ਨਾਮ ਜਪਤ ਮਨ ਹੋਇ ਸੂਖ, ਚਿੰਤਾ ਜਾਇ ਮਿਟੈ ਹੰਕਾਰ, ਨਾਨਕ ਤੇ ਜਨ ਕੋ ਕੋਈ ਨ ਪੁੱਛਣਹਾਰ। ਤੇਰੇ ਉੱਪਰ ਠਾਂਡਾ ਗੁਰ ਸੂਰਾ। ਜੋ ਉਪਜੋ ਸੋ ਬਿਨਸਰੈ, ਜੋ ਉਪਜੋ ਸੋ ਬਿਨਸਰੈ। ਪਰੋ ਆਜ ਕੇ ਕਾਲ, ਪਰੋ ਆਜ ਕੇ ਕਾਲ। ਜੋ ਉਪਜੋ ਸੋ ਬਿਨਸਰੈ, ਜੋ ਉਪਜੋ ਸੋ ਬਿਨਸਰੈ। ਨਾਨਕ ਹਰਿ ਗੁਣ ਗਾਏ ਵੇ। ਨਾਨਕ ਹਰਿ ਗੁਣ ਗਾਏ ਰੇ। ਸ਼ਾਲ ਜੋ ਉਪਜੋ ਸੋ ਬਿਨਸਰੈ, ਜੋ ਉਪਜੋ ਸੋ, ਜੋ ਉਪਜੋ ਸੋ, ਜੋ ਉਪਜੋ ਸੋ ਬਿਨਸਰੈ।